ਹਾਂ, ਮੰਦਰ ਦੇ ਕੋਲੇ ਆ ਜਾਓ।
ਚੱਕ ਲਿਆ ਇਹਨਾਂ ਨੇ।
ਅੱਛਾ।
ਅਸੀਂ ਬੰਦ ਕਰਿਆ ਵਾ।
ਹੈਂ?
ਇਹ ਅਸੀਂ ਬੰਦ ਕਰਕੇ ਰੱਖਿਆ ਵਾ ਢਾਬਾ 4-5 ਦਿਨਾਂ ਤੋਂ ਜੀ।
ਹੂੰ ਹੂੰ।
ਇਹਨਾਂ ਨੇ ਫਿਰ ਵੀ ਇਹ ਚੱਕ ਲਿਆ ਉਹੀ ਨਜਾਇਜ਼।
ਹੁਣ ਕੋਈ ਸਮਾਨ ਤਾਂ ਨਹੀਂ ਪਿਆ ਸੀ ਉੱਪਰ?
ਇਹ ਸਮਾਨ ਪਿਆ ਵਾ ਸੀ, ਹੋਰ ਇਹਨਾਂ ਨੇ ਸਮਾਨ ਖਰਾਬ ਕਰਤਾ ਸਾਡਾ।
ਅੱਛਾ।
ਹਾਂਜੀ, ਅਸੀਂ ਤਾਂ ਬੰਦ ਕਰਿਆ ਵਾ, ਬੰਦ ਕਰਕੇ ਸਮਾਨ ਵੀ ਚੱਕ ਰਹੇ। ਸਾਈਡ ਤੇ ਰੱਖਿਆ ਵਾ ਸੀਗਾ ਅਸੀਂ।
ਖਾਲੀ ਨੂੰ ਚੱਕੀ ਜਾਂਦੇ ਤੇ ਇੱਦਾਂ ਹੀ ਚੱਕੀ ਜਾਂਦੇ ਖਾਲੀ ਨੂੰ?
ਹਾਂਜੀ। ਨਹੀਂ ਨਹੀਂ, ਇਹ ਚੱਕੀ ਜਾਂਦੇ ਸਰ। ਕੋਈ ਲੈਣਾ ਹੀ ਪਤਾ ਨਹੀਂ ਹੁਣ ਕੀ ਹੋਇਆ ਵਾ।
ਉਹ ਕਰ ਰਹੇ ਆ, ਪੂਰੇ ਕੰਮ ਕਰ ਲਈਏ ਆਪਾਂ ਨੂੰ।
ਤੁਸੀਂ ਇੱਕ ਗੱਲ ਦੇਖੀ ਆ ਵੀ 3-4 ਸਾਲ ਤੋਂ ਸ਼ਹਿਰ ਆ ਜਿਹੜਾ mohali, ਕਾਰਪੋਰੇਸ਼ਨ ਦੇਖਭਾਲ ਕਰਦੀ ਆ, ਸਾਰੇ ਪਾਸੇ ਰੇਹੜੀਆਂ ਰੇਹੜੀਆਂ ਨਜ਼ਰ ਆ, ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਹੈਗੀ। ਅਤੇ ਹੁਣ ਸਪੈਸ਼ਲ ਡਰਾਈਵ ਚਲਾ ਕੇ ਬੰਦਾ ਵੀ ਸਪੈਸ਼ਲ ਮੰਗਵਾਇਆ, ਜਿਹੜਾ ਬੰਦਾ ਇਹ ਕੰਮ 'ਚ ਕਰਨ 'ਚ ਐਕਸਪਰਟ ਸੀ, ਕਿਉਂਕਿ ਜਦੋਂ ਮੈਂ ਮੇਅਰ ਸੀ ਉਦੋਂ ਇਹ ਇੱਥੇ ਸੁਪਰਿੰਟੈਂਡੈਂਟ ਸੀ ਅਤੇ ਉਦੋਂ ਵੀ ਅਸੀਂ ਇੱਕ ਕਿਆ ਕਹਿੰਦੇ ਆ ਰੇਹੜੀ ਨਹੀਂ ਸੀ ਛੱਡੀ। ਮਨਦੀਪ ਸਿੰਘ ਮੁੰਡਾ ਬਹੁਤ ਵਧੀਆ ਕੰਮ ਆ ਜਿਹੜਾ ਉਹ ਕਰ ਰਿਹਾ ਔਰ ਰੇਹੜੀਆਂ ਫੜੀਆਂ ਚੱਕੀਆਂ ਜਾ ਰਹੀਆਂ ਨੇ। ਔਰ ਤੁਸੀਂ ਦੇਖੋ ਵੀ ਆਉਣ ਵਾਲੇ 3-4 ਮਹੀਨੇ ਵਿੱਚ ਜਿਹੜਾ mohali ਉਹ ਰੇਹੜੀ ਫੜੀ ਮੁਕਤ ਆ ਜਿਹੜਾ ਉਹ ਕਰ ਦਿੱਤਾ ਜਾਊਗਾ।
ਲੈਂਡਸਕੇਪਿੰਗ ਜਿਹੜੀ ਅੰਦਰ ਹੋਈ ਹੋਈ ਹੈ, ਜਿਹੜੀ ਗਮਾਡਾ ਵੱਲੋਂ ਜਿਹੜੀ ਨਾਲ ਟੀਮ ਵੱਲੋਂ ਇਕੱਠੀ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਲੱਗਦਾ ਕਿ ਲੋਕ ਹੱਕ ਦੇ ਵਿੱਚ ਹੋਣਗੇ? ਕਿਉਂਕਿ ਬਹੁਤ ਸਾਰੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਵੀ ਇਹਦੇ ਨਾਲ ਹੱਲ ਹੁੰਦੀ ਹੈ।
ਜਿਹੜੀ ਰੇਹੜੀ ਫੜੀ ਵਾਲੀ ਹੈ
ਹਾਂਜੀ, ਨਾ ਰੇਹੜੀ ਫੜੀ ਤੋਂ ਬਿਨਾਂ ਜਿਹੜੀ ਅੰਦਰ ਲੋਕਾਂ ਨੇ ਐਨਕਰੋਚਮੈਂਟ ਜਿਹੜੀ।
ਜਿਹੜੀ ਐਨਕਰੋਚਮੈਂਟ ਕੀਤੀ ਉਹ ਦੇਖੋ, ਉਹ ਤਾਂ ਹਾਈ ਕੋਰਟ ਦੇ ਹੁਕਮਾਂ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਹੋ ਰਿਹਾ ਸਾਰਾ ਕੁਛ। ਵੈਸੇ ਵੀ ਦੇਖੋ, ਮੈਂ ਦੇਖਿਆ ਕਈ ਜਗ੍ਹਾ 'ਤੇ ਇਨਕਰੋਚਮੈਂਟ ਬਹੁਤ ਜ਼ਿਆਦਾ ਕੀਤੀ ਹੋਈ, ਖਾਸ ਕਰਕੇ ਜਿਹੜੇ ਕੋਰਨਰ ਦੇ ਪਲਾਟ ਨੇ, ਉੱਥੇ ਹਰ ਵੇਲੇ ਜਿਹੜਾ ਐਕਸੀਡੈਂਟ ਦਾ ਜਿਹੜਾ ਖਤਰਾ ਉਹ ਬਣਿਆ ਰਹਿੰਦਾ ਔਰ ਉਹ ਐਕਸੀਡੈਂਟ ਹੁੰਦੇ ਵੀ ਨੇ। ਸੋ ਇਸ ਕਰਕੇ ਬਿਲਕੁਲ ਇਹ ਕਰਬ ਚੈਨਲਾਂ ਦੇ ਉੱਤੇ ਤੱਕ ਵੱਡੀਆਂ ਵੱਡੀਆਂ ਗਰਿੱਲਾਂ ਲਾ ਕੇ ਜਿਹੜੇ ਇਹ ਕਬਜ਼ੇ ਕੀਤੇ ਹੋਏ ਨੇ, ਸ਼ਹਿਰ ਦੀ ਜਿਹੜੀ ਜਿੱਥੇ ਐਕਸੀਡੈਂਟਾਂ ਨੂੰ ਸੱਦਾ ਦਿੰਦੇ, ਉੱਥੇ ਜਿਹੜੀ ਸ਼ਹਿਰ ਦੀ ਖੂਬਸੂਰਤੀ ਆ, mohali ਸ਼ਹਿਰ ਜਿਹੜਾ ਮਤਲਬ ਬਕਾਇਦਾ ਤੌਰ 'ਤੇ ਪਲੈਨਡ ਸਿਟੀ ਆ, ਪੰਜਾਬ ਦਾ ਇੱਕੋ ਇੱਕ ਸਿਟੀ ਆ, ਉਹਦੀ ਖੂਬਸੂਰਤੀ 'ਤੇ ਵੀ ਜਿਹੜਾ ਦਾਗ ਲੱਗਦਾ, ਕਿਉਂਕਿ ਲੋਕ ਨੇ ਜਿਹੜੇ ਬਾਹਰੋਂ ਆ ਰਹੇ ਨੇ, mohali ਨੂੰ ਇੱਕ ਤਰ੍ਹਾਂ ਦਾ IT ਹੱਬ ਵਜੋਂ ਦੇਖ ਰਹੇ ਨੇ, ਬਾਹਰੋਂ ਇਨਵੈਸਟਮੈਂਟ ਆਉਣੀ ਆ। ਅਤੇ ਜੇ ਅਸੀਂ ਇਹ ਸ਼ਹਿਰ ਦੀ ਦਿੱਖ ਵਧੀਆ ਨਹੀਂ ਬਣਾ ਕੇ ਰੱਖਾਂਗੇ ਤਾਂ ਫਿਰ ਸਾਡਾ ਸ਼ਹਿਰ ਜਿਹੜਾ ਬਾਕੀ ਸ਼ਹਿਰਾਂ ਵਾਂਗਣ ਜਿਹੜੇ ਪੰਜਾਬ ਦੇ ਨੇ ਉਹਨਾਂ ਵਾਂਗਣ ਪਿੱਛੇ ਰਹਿ ਜੂਗਾ। ਤਾਂ ਮੇਰੀ ਲੋਕਾਂ ਨੂੰ ਬੇਨਤੀ ਆ ਵੀ ਆਪਾਂ ਇਹ ਜਿਹੜੀ ਕਬਜ਼ਾ ਨੀਤੀ ਆ ਇਹਨੂੰ ਛੱਡ ਕੇ ਆਪਾਂ ਸ਼ਹਿਰ ਦੀ ਖੂਬਸੂਰਤੀ ਵੱਲ ਧਿਆਨ ਦੇਈਏ।